Dasuya ਦੇ ਪ੍ਰਾਚੀਨ ਸ਼ਿਵ ਮੰਦਰ ਗਗਨ ਜੀ ਕੇ ਟਿੱਲੇ ਦੇ ਪਿਛਲੇ ਪਾਸੇ ਪੈਂਦੇ ਪਿੰਡ ਜੂਗਿਆਲ ਦੇ ਜੰਗਲ ਵਿੱਚ ਇੱਕ ਅਣਪਛਾਤੀ ਮਹਿਲਾ ਦੀ ਲਾਸ਼ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਜੂਗਿਆਲ ਦੀ ਇੱਕ ਮਹਿਲਾ ਇਸ ਰਸਤੇ ਰਾਹੀਂ ਮੰਦਰ ਵਿੱਚ ਮੱਥਾ ਟੇਕਣ ਜਾ ਰਹੀ ਸੀ। ਜਦ ਉਸਨੇ ਰਸਤੇ ਵਿੱਚ ਇੱਕ ਮਹਿਲਾ ਦੀ ਲਾਸ਼ ਪਈ ਦੇਖੀ ਤਾਂ ਨਜ਼ਦੀਕੀ ਲੋਕਾਂ ਨੂੰ ਇਸ ਦੀ ਸੂਚਨਾ ਦਿੱਤੀ। ਉਸ ਤੋਂ ਵੱਲੋਂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ। ਮਹਿਲਾ ਨੇ ਲਾਲ ਰੰਗ ਦਾ ਸੂਟ ਪਾਇਆ ਹੋਇਆ ਹੈ ਅਤੇ ਮਹਿਲਾ ਦੀ ਉਮਰ ਪੈਂਤੀ ਸਾਲ ਦੇ ਕਰੀਬ ਹੈ। ਇਸ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਹਨ। ਮਹਿਲਾ ਦੀ ਮੌਤ ਦਾ ਇਹ ਵੀ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਸ਼ਾਇਦ ਇਸ ਔਰਤ ਦਾ ਕਤਲ ਕਰਕੇ ਇਸ ਨੂੰ ਮਾਰ ਕੇ ਜੰਗਲ ਵਿੱਚ ਸੁੱਟ ਦਿੱਤਾ ਗਿਆ ਹੋਵੇ। ਇਸ ਮਾਮਲੇ ਨੂੰ ਲੈ ਕੇ ਮੌਕੇ ਤੇ ਘਟਨਾ ਸਥਲ ਤੇ ਪਹੁੰਚੇ ਡੀਐਸਪੀ Mukerian ਵਿਪਨ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਇੱਕ ਅਣਪਛਾਤੀ ਔਰਤ ਦੀ ਲਾਸ਼ ਇੱਥੇ ਪਈ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਪਾਰਟੀ ਨਾਲ ਆ ਕੇ ਮੌਕਾ ਦੇਖਿਆ ਗਿਆ, ਜਿਸ ਵਿੱਚ ਮਹਿਲਾ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਹਨ, ਜਿਸ ਨੂੰ ਲੈ ਕੇ ਪੁਲਿਸ ਨੇ ਧਾਰਾ ਤਿੰਨ ਸੌ ਦੋ ਆਈਪੀਸੀ ਤਹਿਤ ਮਾਮਲਾ ਦਰਜ ਕਰ ਲਿਆ ਹੈ ਤੇ ਦੋਸ਼ੀਆਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਬਾਕੀ ਮੌਕੇ ਤੇ ਪਹੁੰਚੀਆਂ ਫੋਰੈਂਸਿਕ ਟੀਮਾਂ ਵੱਲੋਂ ਮੌਤ ਦੇ ਕਾਰਨਾਂ ਦੀ ਪੂਰੀ ਤਰ੍ਹਾਂ ਨਾਲ ਜਾਂਚ ਕੀਤੀ ਜਾ ਰਹੀ ਹੈ।
ਥਾਣਾ ਹਾਜੀਪੁਰ ਦੇ ਨੇੜੇ ਜੂਗਿਆਲ ਪਿੰਡ ਦੇ ਜੰਗਲ ਪੈਂਦੇ ਆ। ਜੰਗਲਾਂ ਦੇ ਵਿੱਚੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅ, ਔਰਤ ਦੀ ਲਾਸ਼ ਜਿਹੜੀ ਆ ਉਹ ਜੰਗਲਾਂ ਦੇ ਵਿੱਚ ਪਈ ਹੋਈ ਹੈ। ਅਸੀਂ ਆ ਕੇ ਮੌਕਾ ਵੇਖਿਆ। ਇਸ ਔਰਤ ਨੇ ਲਾਲ ਰੰਗ ਦਾ ਸਲਵਾਰ ਔਰ ਕਮੀਜ਼ ਪਾਈ ਹੋਈ ਹੈ ਔਰ ਇਸ ਦੇ ਸਿਰ ਦੇ ਮੱਥੇ ਦੇ ਲਾਗੇ ਜਿਹੜੀ ਹੈ ਗਹਿਰੀ ਜਿਹੜੀ ਸੱਟ ਲੱਗੀ ਹੋਈ ਹੈ ਔਰ ਇਸ ਦੀ ਅਜੇ ਤੱਕ ਪਹਿਚਾਣ ਨਹੀਂ ਹੋਈ। ਇਸ ਦੀ ਪਹਿਚਾਣ ਦੇ ਲਈ ਇਸ ਦੀ ਡੈੱਡ ਬਾਡੀ ਮਾਰਚਰੀ 'ਚ ਰੱਖੀ ਗਈ ਹੈ ਔਰ ਅਸੀਂ F I R under section ਤਿੰਨ ਸੌ ਦੋ ਆਈ ਪੀ ਸੀ ਦਰਜ ਰਜਿਸਟਰ ਕਰਕੇ ਜਲਦੀ ਤੋਂ ਜਲਦੀ ਇਹਨਾਂ ਦੇ ਦੋਸ਼ੀਆਂ ਨੂੰ ਜਿਹੜਾ ਉਹ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ।
ਸਰ, ਜਿਵੇਂ ਉੱਥੇ ਪੱਥਰ ਮਿਲਿਆ, ਪੱਥਰਾਂ ਤੇ ਖੂਨ ਲੱਗਿਆ, ਲੱਗਦਾ ਨਾ ਕਿਤੇ ਨਾ ਕਿਤੇ ਇਹ ਕਤਲ ਦਾ ਮਾਮਲਾ ਹੋ ਸਕਦਾ?
ਹਾਂ, ਇਹ ਕੁਛ ਇਹ ਇਹੀ ਹੋਇਆ ਕਿ ਸਕਲਫ ਹੋਈ ਹੈ ਉੱਥੇ, ਉਸ ਤੇ ਅਹ, ਜਿਹੜੇ ਪੱਥਰ ਨੇ, ਜਾਂ ਤਾਂ ਪੱਥਰ ਉਹਦੇ ਮੱਥੇ ਤੇ ਮਾਰਿਆ, ਉਹ ਸਾਰਾ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ। ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਰਹੀ ਹੈ ਔਰ ਉਸ ਤੋਂ ਬਾਅਦ ਅਸੀਂ ਜਿਹੜੀ ਆਪਣੀ ਤਫਤੀਸ਼ ਹੈ ਉਹ ਸ਼ੁਰੂ ਕਰ ਦਿੱਤੀ ਹੈ।
ਸਰ, ਕੋਈ ਥਾਣੇ ਵਿੱਚ ਮਿਸਿੰਗ ਦੀ ਰਿਪੋਰਟ ਨਹੀਂ ਹੈ ਮਹਿਲਾ ਦੀ ਕੋਈ ਇਸ- ਇਸ ਮਾਮਲੇ 'ਚ?
ਦੇਖੋ, ਇਹ ਬਹੁਤ ਹੀ ਜ਼ਿਆਦਾ ਅਜੇ ਅਰਲੀ ਸਟੇਜ ਹੈ। ਇਸ ਵੇਲੇ ਅਸੀਂ ਸਾਰੇ WhatsApp groups ਦੇ ਵਿੱਚ ਔਰ ਆਲੇ ਦੁਆਲੇ ਜਿਹੜੇ ਪਿੰਡ ਹੈ ਉਹਨਾਂ ਨੂੰ ਵੀ ਅ, ਸਰਪੰਚਸ ਨੂੰ ਇਨਫੋਰਮ ਕਰ ਦਿੱਤਾ ਹੈ ਔਰ ਜਲਦੀ ਤੋਂ ਜਲਦੀ ਇਸ ਔਰਤ ਦੀ ਅ, ਪਹਿਚਾਣ ਕਰਕੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।